ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨੈ। ਦਇਆਲ ਪੁਰਖ ਭਗਵਾਨੈ, ਨਾਨਕ ਲਿਪਤ ਨਾ ਮਾਇਆ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨੈ। ਦਇਆਲ ਪੁਰਖ ਭਗਵਾਨੈ, ਨਾਨਕ ਲਿਪਤ ਨਾ ਮਾਇਆ। ਭਾਅ ਬਲੰਦੜੇ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪਉੜੀ। ਜਾਂ ਪ੍ਰਭ ਭਏ ਦਿਆਲ, ਨਾ ਵਿਆਪੈ ਮਾਇਆ। ਕੋਟ ਅਘਾਂ ਗਏ ਨਾਸ, ਹਰ ਇਕ ਧਿਆਇਆ। ਨਿਰਮਲ ਭਏ ਸਰੀਰ, ਜਨ ਧੂਰੇ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ।
ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗੋ ਅਟਲ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਜੈਤਸਰੀ ਕੀ ਵਾਰ, ਤਿਸ ਵਾਰ ਦੀ 18 ਨੰਬਰ ਪੌੜੀ ਤੇ ਇੱਕ ਸ਼ਲੋਕ ਗੁਰੂ ਅਰਜਨ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਆਪ ਜੀ ਨੇ ਸ਼ਰਵਣ ਕੀਤਾ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅੱਜ ਦੇ ਪਾਵਨ ਹੁਕਮਨਾਮੇ ਅੰਦਰ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ, ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਕਹਿੰਦੇ ਰੱਬ ਦੇ ਭਗਤ, ਰੱਬ ਦੇ ਗੁਰਸਿੱਖ ਪਿਆਰੇ, ਰੱਬ ਦੇ ਗੁਰਮੁਖ ਪਿਆਰੇ ਜਿਹੜੇ ਨੇ, ਉਚਰਣੰ ਨਾਮ ਕੀਰਤਨੈ, ਉਹ ਰੱਬ ਦੇ ਨਾਮ ਦੀ ਕੀਰਤੀ ਕਰਦੇ, ਉਹ ਰੱਬ ਦੇ ਨਾਮ ਦਾ ਸਿਮਰਨ ਕਰਦੇ ਹਨ। ਤੇ ਇਸ ਕਰਕੇ ਕਹਿਣ ਲੱਗੇ, ਦਇਆ ਕਰਣੰ, ਅਕਾਲ ਪੁਰਖ ਵਾਹਿਗੁਰੂ ਵੀ ਐਸੇ ਮਨੁੱਖਾਂ ਤੇ ਦਇਆ ਕਰਦਾ ਹੈ, ਤਰਸ ਕਰਦਾ ਹੈ। ਪੜ੍ਹਦੇ ਆ ਨਾ, ਤਰਸ ਪਿਆ ਮਹਿ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਜਦੋਂ ਪ੍ਰਮਾਤਮਾ ਨੇ ਤਰਸ ਕੀਤਾ, ਦਇਆ ਕੀਤੀ, ਤੇ ਮੈਂ ਉਸ ਰੱਬ ਦੇ ਨਾਮ ਨਾਲ ਜੁੜ ਗਿਆ। ਜਿਹੜੇ ਜੁੜ ਜਾਂਦੇ ਨੇ, ਪ੍ਰਮਾਤਮਾ ਉਹਨਾਂ ਤੇ ਦਇਆ ਕਰਦਾ ਹੈ, ਦੁੱਖ ਹਰਣਾ, ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੰਦਾ ਹੈ। ਦਿਆਲ ਪੁਰਖ ਭਗਵਾਨੈ, ਉਹ ਪ੍ਰਮਾਤਮਾ ਦਿਆਲੂ ਹੈ, ਹਮੇਸ਼ਾ ਸਾਡੇ ਤੇ ਤਰਸ ਕਰਦਾ ਹੈ। ਅਸੀਂ ਕਿਤਨੇ ਵੀ ਮਾੜੇ ਹੋ ਜਾਈਏ, ਕਿਤਨੇ ਵੀ ਗਲਤ ਹੋ ਜਾਈਏ, ਪ੍ਰਮਾਤਮਾ ਫਿਰ ਵੀ ਦੇਈ ਜਾਂਦਾ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੈ। ਉਹ ਪ੍ਰਮਾਤਮਾ ਸਾਡੇ ਸਾਰੇ ਕਰਮ ਵੇਖਦਾ, ਸਾਡੇ ਔਗਣ ਵੇਖਦਾ, ਸਾਡੇ ਗਲਤੀਆਂ ਵੇਖਦਾ, ਪਰ ਫਿਰ ਵੀ ਸਾਡੇ ਤੇ ਰਹਿਮਤਾਂ ਕਰਦਾ ਹੈ, ਸਾਨੂੰ ਸੋਹਣਾ ਜੀਵਨ ਦਿੰਦਾ, ਸਵਾਸ ਦਿੰਦਾ, ਸੰਸਾਰ ਦੀ ਹਰ ਸ਼ੈ ਦੇ ਰਿਹਾ ਪ੍ਰਮਾਤਮਾ। ਉਹ ਹਮੇਸ਼ਾ ਦਿਆਲੂ ਹੈ, ਦਿਆਲ ਪੁਰਖ ਭਗਵਾਨੈ, ਉਹ ਹਰ ਥਾਂ ਰਮਿਆ ਹੋਇਆ ਹੈ, ਸਭ ਨੂੰ ਬਣਾਉਣ ਵਾਲਾ ਹੈ। ਨਾਨਕ ਲਿਪਤ ਨਾ ਮਾਇਆ, ਜਿਹੜੇ ਉਸ ਰੱਬ ਦਾ ਨਾਮ ਜਪਦੇ ਹਨ, ਉਹਨਾਂ ਤੇ ਮਾਇਆ ਪ੍ਰਭਾਵ ਨਹੀਂ ਪਾ ਸਕਦੀ। ਮਾਇਆ ਦਾ ਭਾਵ ਕੀ ਹੈ? ਅਸੀਂ ਕਈ ਵਾਰ ਨਾ ਪੈਸੇ ਨੂੰ ਮਾਇਆ ਸਮਝ ਲੈਂਦੇ ਹਾਂ, ਭਈ ਧਨ ਦੌਲਤ ਮਾਇਆ ਹੈ। ਗੁਰੂ ਸਾਹਿਬ ਨੇ ਇੱਥੋਂ ਤੱਕ ਕਹਿ ਦਿੱਤਾ, ਕਹਿਣ ਲੱਗੇ, ਰਾਤ ਜੋ ਸੋਏ ਦਿਨ ਕਰੇ ਕਾਮ, ਖਿਨ ਲੇ ਨਾ ਹਰ ਕੋ ਨਾਮ। ਜਿਹੜਾ ਰਾਤ ਨੂੰ ਸੋ ਜਾਂਦਾ, ਦਿਨੇ ਦਿਹਾੜੀ ਲਾ ਰਿਹਾ, ਕੰਮ ਕਰ ਰਿਹਾ, ਪਰ ਰੱਬ ਦਾ ਨਾਮ ਨਹੀਂ ਜਪਦਾ, ਉਹ ਮਾਇਆ ਧਾਰੀ ਹੈ।
ਮਾਇਆ ਉਸ ਤੇ ਵਿਆਪ ਰਹੀ ਹੈ। ਸਾਰੋ ਦਿਨਸ ਮਜੂਰੀ ਕਰੈ, ਮਜ਼ਦੂਰੀ ਕਰ ਰਿਹਾ। ਹਰ ਸਿਮਰਨ ਕੇ ਬੇਲਾ ਬਜਰ ਸਿਰ ਪਰੈ। ਪਰ ਜਦੋਂ ਸਿਮਰਨ ਦਾ ਵੇਲਾ ਹੈ, ਅੰਮ੍ਰਿਤ ਵੇਲਾ ਹੋ ਗਿਆ, ਸ਼ਾਮ ਦਾ ਸਮਾਂ ਹੋ ਗਿਆ, ਰੱਬ ਦਾ ਨਾਮ ਨਹੀਂ ਜੁੜਦਾ, ਜਪਦਾ, ਨਾ ਰਹਿਰਾਸ ਕਰਦਾ, ਨਾ ਸੌਣ ਲੱਗਾ ਸੋਹਿਲਾ ਪੜ੍ਹਦਾ, ਨਾ ਕਦੇ ਉਸ ਗੁਰੂ ਦੀ ਕਥਾ, ਕੋਈ ਕੀਰਤਨ ਸੁਣਦਾ। ਕਹਿਣ ਲੱਗੇ ਮਾਇਆ ਧਾਰੀ। ਤੇ ਫਿਰ ਕਿਹਾ, ਮਾਇਆ ਧਾਰੀ ਅਤਿ ਅੰਨ੍ਹਾ ਬੋਲਾ। ਉਹ ਅੰਨ੍ਹਾ ਵੀ ਤੇ ਬੋਲਾ ਵੀ ਹੈ। ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਗੰਦੇ ਮੰਦੇ ਗਾਣੇ ਸੁਣੀ ਜਾਏਗਾ, ਟੀਵੀ ਦੇ ਨਾਟਕ ਚੇਟਕ ਵੇਖੀ ਜਾਏਗਾ, ਸਾਰਾ ਦਿਨ ਮੋਬਾਈਲ ਵੇਖੀ ਜਾਏਗਾ, ਪਰ ਸ਼ਬਦ ਨਹੀਂ ਸੁਣੇਗਾ ਕਦੇ। ਕਹਿੰਦੇ ਉਹ ਮਾਇਆ ਧਾਰੀ। ਪਰ ਜਿਹੜਾ ਰੱਬ ਦਾ ਨਾਮ ਜਪਦਾ, ਮਾਇਆ ਉਸ ਤੇ ਅਸਰ ਨਹੀਂ ਕਰਦੀ। ਫਿਰ ਭਾ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਅਸੀਂ ਕਈ ਵਾਰ ਇਸ ਨੂੰ ਭਾਏ ਬੁਲੰਦੜੀ ਬੋਲਦੇ ਹਾਂ, ਭਾਏ ਸ਼ਬਦ ਨਹੀਂ ਹੈ। ਭਾ ਕਹਿੰਦੇ ਨੇ ਅੱਗ ਨੂੰ। ਗੁਰਬਾਣੀ ਅੰਦਰ ਇਹ ਨਿਯਮ ਵਰਤਿਆ ਗਿਆ ਹੈ ਕਿ ਜਿਹੜਾ ਸ਼ਬਦ ਇਸਤਰੀ ਲਿੰਗ ਹੋਵੇ, ਜਿਵੇਂ ਜ਼ਾਤ ਸ਼ਬਦ ਹੈ, ਉਹਨੂੰ ਸਿਹਾਰੀ ਲੱਗੀ, ਜ਼ਾਤੀ ਨਹੀਂ ਪੜ੍ਹਦੇ ਅਸੀਂ। ਇਸੇ ਤਰ੍ਹਾਂ ਦਾਤ ਸ਼ਬਦ ਹੈ, ਪ੍ਰਮਾਤਮਾ ਦਾਤ ਦਿੰਦਾ, ਦਾਤਾਂ ਮਿਲਦੀਆਂ ਹਨ, ਮਿਲਦਾ ਨਹੀਂ ਹੈ। ਦਾਤ ਨੂੰ ਸਿਹਾਰੀ ਹੈ, ਪਰ ਦਾਨ ਨੂੰ ਸਿਹਾਰੀ ਨਹੀਂ ਲੱਗੀ ਹੋਈ, ਕਿਉਂਕਿ ਦਾਨ ਮਿਲਦਾ ਹੈ, ਪੁਲਿੰਗ ਸ਼ਬਦ ਹੈ। ਹੁਣ ਇਹ ਭਾ ਕੀ? ਅੱਗ, ਅੱਗ ਸਾੜਦੀ ਹੈ ਸਾਨੂੰ, ਇਸ ਲਈ ਸਿਹਾਰੀ ਲਗਾਈ ਇਹਨੂੰ, ਭਾਏ ਨੂੰ ਭਾ ਪੜ੍ਹਨਾ। ਭਾ ਬਲੰਦੜੀ ਬੁਝ ਗਈ, ਜਿਹੜੇ ਸਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਜਲ ਰਹੀ ਸੀ ਨਾ, ਹਮੇਸ਼ਾ ਇਹ ਅੱਗ ਬਲਦੀ ਹੈ, ਮੈਨੂੰ ਆਹ ਵੀ ਮਿਲ ਜਾਏ, ਮੈਨੂੰ ਆਹ ਵੀ ਨਹੀਂ ਮਿਲਿਆ, ਮੈਨੂੰ ਹੋਰ ਮਿਲ ਜਾਏ, ਹਮੇਸ਼ਾ ਸੜਦਾ ਬੰਦਾ, ਈਰਖਾ ਦੀ ਅੱਗ ਚੱਲ ਰਹੀ ਸੀ। ਕਹਿਣਗੇ ਬੁਝ ਗਈ ਹੁਣ, ਹੁਣ ਸ਼ਾਂਤ ਹੋ ਗਏ। ਰਖੰਦੜੋ ਪ੍ਰਭ ਆਪ, ਪਰਮਾਤਮਾ ਸਾਡਾ ਰਾਖਾ ਬਣ ਗਿਆ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਕਹਿੰਦੇ ਹੇ ਨਾਨਕ ਆਖ, ਜਿਸ ਪਰਮਾਤਮਾ ਨੇ ਮੇਦਨੀ ਭਾਵ ਜ਼ਮੀਨ ਬਣਾਈ ਹੈ, ਜਿੱਥੇ ਅਸੀਂ ਘਰ ਬਣਾਏ ਨੇ, ਆਪਾਂ ਤੁਰਦੇ ਫਿਰਦੇ ਹਾਂ, ਆਪਣਾ ਕਾਰੋਬਾਰ ਕਰਦੇ ਹਾਂ। ਕਹਿੰਦੇ ਜਿਸ ਰੱਬ ਨੇ ਜ਼ਮੀਨ ਬਣਾਈ, ਉਸ ਪਰਮਾਤਮਾ ਨੂੰ ਹਮੇਸ਼ਾ ਜਾਪ ਕਰ। ਪਉੜੀ। ਜਾਂ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ। ਜਦੋਂ ਪਰਮਾਤਮਾ ਸਾਡੇ ਤੇ ਦਇਆਵਾਨ ਹੋ ਜਾਏ, ਫਿਰ ਮਾਇਆ ਅਸਰ ਨਹੀਂ ਕਰ ਸਕਦੀ। ਹੁਣ ਮਾਇਆ ਕਈ ਰੂਪਾਂ ਚ ਆਉਂਦੀ ਹੈ। ਗੁਰਬਾਣੀ ਪੜ੍ਹੋ, ਸਾਹਿਬ ਕਹਿੰਦੇ ਪੁੱਤਰ ਵੀ ਮਾਇਆ। ਫਿਰ ਜੇ ਪੁੱਤਰ ਦੇ ਮੋਹ ਵਿੱਚ ਪੈ ਕੇ ਤੂੰ ਬੇਈਮਾਨੀ, ਧੋਖਾ, ਫਰੇਬ ਕਰ ਰਿਹਾ ਲੋਕਾਂ ਦੇ ਨਾਲ, ਇਹ ਪੁੱਤਰ ਵੀ ਮਾਇਆ ਹੈ। ਜੇ ਪਤਨੀ ਦੇ ਮੋਹ ਵਿੱਚ ਆ ਕੇ ਤੂੰ ਲੜਾਈਆਂ ਝਗੜੇ ਕਰਦਾ ਲੋਕਾਂ ਨਾਲ, ਪਤਨੀ ਵੀ ਮਾਇਆ ਹੈ। ਜੇ ਜ਼ਮੀਨ ਦੇ ਪਿੱਛੇ ਲੱਗ ਕੇ ਧੋਖਾ ਫਰੇਬ ਕਰ ਰਿਹਾ, ਉਹ ਜ਼ਮੀਨ ਵੀ ਮਾਇਆ ਹੈ। ਹਰ ਇੱਕ ਉਹ ਚੀਜ਼, ਰੋਜ਼ ਪੜ੍ਹਦੇ ਆਨੰਦ ਸਾਹਿਬ ਦੀ ਬਾਣੀ ਵਿੱਚ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਹਰ ਇੱਕ ਉਹ ਚੀਜ਼ ਮਾਇਆ ਜਿਹਦੇ ਨਾਲ ਜੁੜ ਕੇ ਰੱਬ ਭੁੱਲ ਜਾਏ। ਜੇ ਆਪਾਂ ਸਵੇਰੇ ਸੁੱਤੇ ਹਾਂ ਨਾ, ਸੋਹਣਾ ਬਿਸਤਰੇ ਦਾ ਨਿੱਘ ਮਾਣਦੇ, ਉੱਠਣ ਦਾ ਮਨ ਨਹੀਂ ਕਰਦਾ, ਉਹ ਬਿਸਤਰਾ ਵੀ ਮਾਇਆ ਬਣ ਗਿਆ ਸਾਡੇ ਵਾਸਤੇ।
ਦੇ ਰਸਾਂ ਕਸੇ ਖਾਣ ਨੂੰ ਚਸਕੇ ਲੱਗੇ ਹੋਏ ਆ, ਰੱਬ ਭੁੱਲਿਆ ਹੋਇਆ, ਉਹ ਪਦਾਰਥ ਵੀ ਮਾਇਆ ਨੇ ਫਿਰ। ਪਰ ਜਦੋਂ ਰੱਬ ਸਾਡੇ ਤੇ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਕਹਿੰਦੇ ਫਿਰ ਇਹ ਮਾਇਆ ਵਿਆਪ ਨਹੀਂ ਸਕਦੀ। ਕੋਟ ਅਘਾਂ ਗਏ ਨਾਸ, ਸਾਡੇ ਵਿੱਚ ਕਰੋੜਾਂ ਹੀ ਕਮੀਆਂ ਨੇ, ਕਰੋੜਾਂ ਹੀ ਅਸੀਂ ਪਾਪ ਕਰਦੇ ਹਾਂ, ਬੁਰਾਈਆਂ ਕਰਦੇ, ਨਿੰਦਾ, ਚੁਗਲੀ, ਧੋਖਾ, ਫਰੇਬ ਕਰਦੇ ਹਾਂ। ਕਹਿੰਦੇ ਜਦੋਂ ਰੱਬ ਦੇ ਇੱਕ ਨਾਮ ਨੂੰ ਧਿਆਇਆ ਜਾਏ, ਹਰ ਇੱਕ ਧਿਆਇਆ ਇੱਕ ਨੂੰ ਧਿਆਵਾਂਗੇ, ਇਹ ਸਾਰੇ ਸਾਡੇ ਔਗਣ ਖਤਮ ਹੋ ਜਾਣਗੇ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਜਨ ਕਹਿੰਦੇ ਨੇ ਸੇਵਕ ਨੂੰ, ਜਿਹੜੇ ਰੱਬ ਦੇ ਸੇਵਕ ਹਨ, ਰੱਬ ਦੇ ਭਗਤ ਹਨ, ਉਹਨਾਂ ਦੀ ਸੰਗਤ ਵਿੱਚ ਨਿਮਰਤਾ ਨਾਲ ਬੈਠਾਂਗੇ, ਧੂਰੀ ਨਾਇਆ ਭਾਵ ਨਿਮਰਤਾ ਵਿੱਚ ਬੈਠਾਂਗੇ, ਤਾਂ ਫਿਰ ਸਾਡਾ ਤਨ ਵੀ ਪਵਿੱਤਰ ਹੋ ਜਾਏਗਾ। ਜਿਹੜੀ ਅੱਖਾਂ ਪਰਾਇਆ ਰੂਪ ਵੇਖਦੀਆਂ ਨੇ, ਹੁਣ ਜਿਹੜਾ ਬੰਦਾ ਰੋਜ਼ ਸੰਗਤ ਕਰਦਾ ਹੈ ਨਾ, ਸਾਧ ਸੰਗਤ, ਜਿਹੜਾ ਰੋਜ਼ ਗੁਰਦੁਆਰੇ ਆਉਂਦਾ ਹੈ, ਜਦੋਂ ਉਹ ਇੱਕ ਗੁਰਮੁਖਾਂ ਦੀ ਸੰਗਤ ਕਰ ਰਹੇ ਹਾਂ ਅਸੀਂ, ਇੱਥੇ ਕਿੰਨੇ 35 ਮਹਾਂਪੁਰਖ ਨੇ ਇੱਥੇ ਬੈਠੇ, ਜਿਹਨਾਂ ਸੰਗਤ ਰੋਜ਼ ਕਰਦੇ ਹਾਂ ਅਸੀਂ। ਉਹ ਕਿਹੜੇ 35 ਮਹਾਂਪੁਰਖ ਨੇ? ਛੇ ਗੁਰੂ ਸਾਹਿਬਾਨ, 15 ਭਗਤ, 11 ਭੱਟ, ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਇਹ 15, 35 ਗੁਰਮੁਖਾਂ ਦੀ ਜਦੋਂ ਸੰਗਤ 'ਤੇ ਬੈਠਦੇ ਹਾਂ ਤੇ ਜਦੋਂ ਉਹਨਾਂ ਤੋਂ ਬਚਨ ਸੁਣਦੇ ਹਾਂ ਅਸੀਂ, ਗੁਰਬਾਣੀ ਵਿੱਚੋਂ ਪੜ੍ਹਦੇ ਹਾਂ, ਸੁਣਦੇ ਹਾਂ, ਫਿਰ ਜਿਹੜੀਆਂ ਅੱਖਾਂ ਪਰਾਏ ਰੂਪ ਵੇਖਦੀਆਂ ਨੇ, ਵੇਖਣਾ ਛੱਡ ਦਿੰਦੀਆਂ ਨੇ। ਜ਼ੁਬਾਨ ਨਿੰਦਾ ਚੁਗਲੀ ਕਰਦੀ ਛੱਡ ਦੇਗੀ, ਕੰਨ ਨਿੰਦਾ ਸੁਣਦੇ ਨੇ ਛੱਡ ਦੇਣਗੇ। ਆਹਿਸਤਾ ਆਹਿਸਤਾ ਜਿਹੜਾ ਸਾਡਾ ਤਨ ਜਿਹੜਾ ਪਵਿੱਤਰ ਹੋ ਜਾਏਗਾ। ਤੇ ਸਾਹਿਬ ਕਹਿਣ ਲੱਗੇ, ਮਨ ਤਨ ਭਏ ਸੰਤੋਖ, ਫਿਰ ਮਨ ਵੀ ਤੇ ਤਨ ਵੀ ਸੰਤੋਖ ਆ ਜਾਏਗਾ। ਮਨੁੱਖ ਜਿੱਦ ਤੱਕ ਮੌਤ ਨਹੀਂ ਆਉਂਦੀ ਨਾ, ਬੰਦਾ ਰੱਜਦਾ ਨਹੀਂ ਕਦੇ ਵੀ, ਕਹਿੰਦਾ ਹੋਰ ਇਕੱਠਾ ਕਰ ਲਵਾਂ, ਹੋਰ ਕਮਾ ਲਵਾਂ, ਹੋਰ ਇਕੱਠਾ ਕਰ ਲਵਾਂ। ਕਦੇ ਸੰਤੋਖ ਨਹੀਂ, ਕਦੇ ਨਹੀਂ ਕਹਿੰਦੇ ਬਸ ਬਹੁਤ ਹੋ ਗਿਆ, ਹੁਣ ਮੈਂ ਰੱਬ ਦੇ ਪਾਸੇ ਤੁਰ ਪਾਵਾਂ, ਹੁਣ ਮੈਂ ਅੰਮ੍ਰਿਤ ਛਕ ਲਵਾਂ। ਕਦੇ ਸੰਤੋਖ ਨਹੀਂ ਆਉਂਦਾ। ਜਦੋਂ ਆਖਰੀ ਚਿਖਾ ਤੇ ਚੜ੍ਹਦਾ, ਫਿਰ ਕਿਤੇ ਸੰਤੋਖ ਆਉਂਦਾ ਉਸ ਨੂੰ, ਫਿਰ ਰੁਕਦਾ ਕਿਤੇ ਨਹੀਂ, ਰੁਕਦਾ ਹੀ ਨਹੀਂ। ਕਹਿੰਦੇ ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਉਸ ਰੱਬ ਦਾ ਸਿਮਰਨ ਕਰਨ ਦੇ ਨਾਲ ਜਦੋਂ ਰੱਬ ਦਾ ਮਿਲਾਪ ਹੋ ਗਿਆ, ਫਿਰ ਮਨ ਵੀ ਰੱਜ ਆਏਗਾ, ਤਨ ਵੀ ਰੱਜ ਆਏਗਾ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਤੇ ਜਦੋਂ ਸੰਤੋਖ ਆ ਗਿਆ, ਅਸੀਂ ਬੰਦਗੀ ਕਰਨ ਲੱਗੇ, ਫਿਰ ਅਸੀਂ ਨਹੀਂ ਤਰਾਂਗੇ ਸਿਰਫ, ਸਾਡਾ ਪਰਿਵਾਰ ਵੀ ਤਰ ਜਾਏਗਾ। ਤਰੇ ਕੁਟੰਬ, ਕੁਟੰਬ ਨੇ ਪਰਿਵਾਰ ਨੂੰ, ਸੰਗ ਲੋਗ, ਜਿਹੜੇ ਸਾਡੀ ਸੰਗਤ ਕਰਦੇ ਨੇ, ਉਹ ਵੀ ਤਰ ਜਾਂਦੇ। ਪੜ੍ਹਦੇ ਨਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜੇ ਸਾਰੀ ਜ਼ਿੰਦਗੀ ਸੰਤੋਖ ਨਾ ਆਇਆ, ਸਾਰੀ ਜ਼ਿੰਦਗੀ ਮਾਇਆ ਪੈ ਰਹੇ, ਆਪਣਾ ਜੀਵਨ ਬਰਬਾਦ ਕੀਤਾ, ਆਪਣੀ ਔਲਾਦ ਦਾ ਵੀ ਖਤਮ ਕਰ ਦਿੱਤਾ। ਤੇ ਜੇ ਗੁਰੂ ਨਾਲ ਜੁੜ ਗਏ ਤੇ ਫਿਰ ਆਪ ਵੀ ਤਰ ਗਏ ਤੇ ਪਰਿਵਾਰ ਵੀ ਤਰ ਜਾਏਗਾ। ਤੋ ਸਤਿਗੁਰ ਕਿਰਪਾ ਕਰਨ, ਅਸੀਂ ਵੀ ਉਸ ਰੱਬ ਦੇ ਨਾਮ ਨਾਲ ਜੁੜ ਜਾਈਏ, ਤਾਂ ਕਿ ਸਾਡਾ ਵੀ ਉਧਾਰ ਹੋ ਜਾਏ, ਅਸੀਂ ਵੀ ਸੰਸਾਰ ਸਾਗਰ ਤਰ ਜਾਈਏ, ਵਿਕਾਰਾਂ ਤੋਂ ਮੁਕਤ ਹੋ ਜਾਈਏ, ਸਾਡਾ ਪਰਿਵਾਰ ਵੀ। ਜਿਹੜੇ ਸਾਡੀ ਸੰਗਤ ਕਰਦੇ ਨੇ, ਕਿਤੇ ਸਾਡੀ ਸੰਗਤ ਕਰਦੇ ਹੋਇਆਂ ਸਾਧ ਸੰਗਤ ਕੋਈ ਬੰਦਾ ਐਸਾ ਜਿਹੜਾ ਮਾੜੇ ਕੰਮ ਕਰਨੇ ਛੱਡ ਦੇ ਨਾ, ਸਮਝੋ ਤੁਹਾਡਾ ਜੀਵਨ ਸਫਲ ਹੋ ਗਿਆ। ਕਿ ਤੁਹਾਡੀ ਸੰਗਤ ਕਰਕੇ ਕਿ ਕੋਈ ਬੰਦਾ ਗਲਤ ਕੰਮਾਂ ਪਿਆ ਹੋਇਆ ਸੀ, ਛੱਡ ਦੇ ਭਾਈ, ਮੈਂ ਅੱਜ ਤੋਂ ਉਹਦੇ ਕੰਮ ਕਰਨਾ ਹੀ ਨਹੀਂ। ਫਿਰ ਸਾਡਾ ਜੀਵਨ ਸਫਲ ਹੈ। ਉਹਦਾ ਤਾਂ ਸਫਲ ਹੋਇਆ ਹੀ ਹੋਇਆ ਤੇ ਸਾਡਾ ਆਉਣਾ ਵੀ ਸਫਲ ਹੋ ਗਿਆ। ਤੇ ਜੇ ਸਾਡੀ ਸੰਗਤ ਹੀ ਪੈ ਕੇ ਬੰਦਾ ਗਲਤ ਪਾਸੇ ਪੈ ਗਿਆ, ਫਿਰ ਤੁਹਾਡਾ ਜੀਵਨ ਬਰਬਾਦ ਹੈ। ਗੁਰੂ ਕਿਰਪਾ ਕਰਨ, ਰੱਬ ਦੇ ਨਾਮ ਨਾਲ ਜੁੜੀਏ। ਇਹ ਸੰਸਾਰ ਦੀ 4 ਦਿਨ ਦੀ ਖੇਡ ਹੈ, ਫਿਰ ਖਤਮ ਹੋ ਜਾਣਾ ਸਾਰਾ ਕੁਝ, ਸੁਆਹ ਹੋ ਜਾਣਾ। ਇਹ ਜੋ ਇਕੱਠਾ ਕੀਤਾ ਹੋਇਆ ਇੱਥੇ ਹੀ ਰਹਿਣਾ। ਇਸ ਲਈ ਸਾਹਿਬ ਨੇ ਕਿਹਾ, ਜਿੱਥੇ ਸੰਸਾਰ 'ਚ ਰਹਿੰਦੇ ਆ, ਵਧੀਆ ਖਾ ਪੀ ਰਹੇ ਆ, ਵਧੀਆ ਹੰਢਾ ਰਹੇ ਆ, ਉੱਥੇ ਪਰਿਵਾਰ ਵਿੱਚ ਰਹਿੰਦੇ ਆ, ਸੰਸਾਰ 'ਚ ਰਹਿੰਦੇ ਹੋਏ ਆ, ਉਸ ਰੱਬ ਦੇ ਨਾਮ ਨਾਲ ਜੁੜ ਜਾ ਤਾਂ ਕਿ ਤੇਰਾ ਜੀਵਨ ਸਫਲ ਹੋ ਜਾਏ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।